ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਭਗਵਾਨ ਵਾਲਮੀਕਿ ਆਸ਼ਰਮ ਵਿਖੇ ਮੱਥਾ ਟੇਕਿਆ ਅਤੇ ਅੰਮ੍ਰਿਤਸਰ ਸ਼ਹਿਰ ਦੀ ਸੇਵਾ ਮਿਲਣ ਤੇ ਧੰਨਵਾਦ ਕੀਤਾ। ਉਹਨਾਂ ਆਖਿਆ ਕਿ ਅੰਮ੍ਰਿਤਸਰ ਸ਼ਹਿਰ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਹਰ ਹਾਲ ਵਿੱਚ ਬਣਾਇਆ ਰੱਖਿਆ ਜਾਵੇਗਾ। ਇਸ ਮੌਕੇ ਭਗਵਾਨ ਵਾਲਮੀਕਿ ਤੀਰਥ ਐਕਸ਼ਨ ਕਮੇਟੀ ਦੇ ਅਹੁਦੇਦਾਰਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਚੇਅਰਮੈਨ ਕੁਮਾਰ ਦਰਸ਼ਨ, ਸਰਪ੍ਰਸਤ ਓਮ ਪ੍ਰਕਾਸ਼ ਅਨਾਰਿਆ, ਪੰਜਾਬ ਪ੍ਰਧਾਨ ਸ਼ਸ਼ੀ ਗਿੱਲ, ਰਿੰਕੂ ਛਿਆਟਾ, ਚੀਫ ਐਡਵਾਈਜ਼ਰ ਨਰੇਸ਼ ਗਿੱਲ, ਮੋਨੂ ਮੱਟੂ, ਸੰਨੀ ਰੰਧਾਵਾ, ਵਰੁਣ ਪੱਟੀ ਵੀ ਮੌਜੂਦ ਸਨ।
ਬਹੁਤ ਪਵਿੱਤਰ ਧਰਤੀ ਹੈ ਸਾਰੀ।
ਔਰ ਰਾਮ ਤੀਰਥ ਇੱਕ ਨਾਮ ਹੀ ਇਦਾਂ ਦਾ ਹੈ।
ਭਗਵਾਨ ਜੀ ਦਾ ਤੀਰਥ, ਭਗਵਾਨ ਵਾਲਮੀਕੀ ਜੀ ਦਾ।
ਚਰਨ ਛੋਹ ਧਰਤੀ ਹੈ ਉਹਨਾਂ ਦੀ। ਬਹੁਤ ਅੱਛਾ ਮਹਿਸੂਸ ਹੋਇਆ।
ਇਹੀ ਅਰਦਾਸ ਕਰਦੇ ਹਾਂ ਕਿ ਸਾਡੇ ਏਰੀਏ ਦੇ ਵਿੱਚ ਔਰ ਸਾਰੇ ਪੰਜਾਬ 'ਚ, ਹਿੰਦੁਸਤਾਨ 'ਚ, ਸਾਰੇ ਵਿਸ਼ਵ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ ਔਰ ਚੜ੍ਹਦੀ ਕਲਾ ਬਖਸ਼ਣ ਪ੍ਰਮਾਤਮਾ ਸਾਹਿਬ। ਮੇਰੇ ਖਿਆਲ ਭਾਈ ਸਾਹਿਬ, ਤੁਸੀਂ ਅੱਜ ਦੀ ਵੀ ਪ੍ਰੈਸ ਕਾਨਫਰੰਸ ਦੇਖ ਲਓ। ਜਦੋਂ ਦੇ ਅਸੀਂ ਇਹ ਆਪਣੀ ਮੁਹਿੰਮ ਚਲਾਈ ਆ ਕੇ, ਉਹ 'ਚ ਵੱਡੀਆਂ ਰਿਕਵਰੀਆਂ ਹੋਈਆਂ। ਅੱਜ ਵੀ ਹੁਣ ਮੈਂ ਪ੍ਰੈਸ ਕਾਨਫਰੰਸ ਕਰਕੇ ਹੀ ਆਇਆ ਔਰ ਅਸੀਂ ਜਿਹੜਾ ਇਹ ਕ੍ਰਾਈਮ ਹੈ, ਇਹਦੇ ਵਿੱਚ ਕੋਈ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਤਗੜੇ ਹੋ ਕੇ ਇਸ ਤੇ ਪੁਲਿਸ ਲੱਗੀ ਹੋਈ ਹੈ ਔਰ ਇਹਨੂੰ ਪੂਰਾ ਪਹਿਰਾ ਦੇਵਾਂਗੇ।
ਵੀ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਚਰਨਾਂ ਦੇ ਵਿੱਚ ਅੱਜ ਸਾਡੇ ਸ਼ਹਿਰ ਦੇ ਪੁਲਿਸ ਕਮਿਸ਼ਨਰ ਭੁੱਲਰ ਸਾਹਿਬ ਨਤਮਸਤਕ ਹੋਣ ਆਏ ਸੀ। ਇਹ ਸਾਡਾ ਸਬੱਬ ਹੈ ਵੀ ਇਹ ਚੌਥੇ ਪੁਲਿਸ ਕਮਿਸ਼ਨਰ ਹੈ ਜਿਨ੍ਹਾਂ ਨੂੰ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਨੇ ਤੀਰਥ ਤੇ ਮੱਥਾ ਟਿਕਾਇਆ। ਇਹ ਸੇਵਾ ਪਰਮਾਤਮਾ ਦਿੰਦਾ ਔਰ ਲੱਗਦਾ ਵੀ ਸਾਨੂੰ ਇਹ ਸੇਵਾ ਸਾਨੂੰ ਹੀ ਦਿੱਤੀ ਹੈ।
ਪਰਮਪਿਤਾ ਪਰਮੇਸ਼ਰ, ਆਦਿ ਕਵੀ, ਤ੍ਰਿਕਾਲ ਦਰਸ਼ੀ, ਸ੍ਰਿਸ਼ਟੀਕਰਤਾ ਵਾਲਮੀਕੀ ਪਰਮਾਤਮਾ ਜੀ ਦੇ ਪਾਵਨ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਦੇ ਉੱਤੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨਤਮਸਤਕ ਹੋਣ ਆਏ ਸੀ ਔਰ ਪਾਵਨ ਵਾਲਮੀਕੀ ਐਕਸ਼ਨ ਕਮੇਟੀ ਵੱਲੋਂ ਜਿੰਨੇ ਅਹੁਦੇਦਾਰ ਨੇ, ਜਿਹੜੇ ਕਿ ਕੈਮਰੇ 'ਚ ਨਜ਼ਰ ਆ ਰਹੇ ਨੇ, ਸਾਰਿਆਂ ਨੇ ਉਹਨਾਂ ਨੂੰ ਇੱਥੇ ਮੱਥਾ ਵੀ ਟਿਕਾਇਆ ਹੈ।
ਤੇ ਪਰਮਾਤਮਾ ਅੱਗੇ ਇਹੀ ਫਰਿਆਦ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਇਹ ਕਾਰਜਸ਼ੈਲੀ ਆ, ਉਹ ਵੱਧ ਫੁੱਲ ਕੇ ਕੰਮ ਕਰਨ। ਪਰਮਾਤਮਾ ਤੋਂ ਇਹ ਜਿਹੜਾ ਆਸ਼ੀਰਵਾਦ ਲੈ ਕੇ ਗਏ ਨੇ, ਉਹਦੇ 'ਚ ਉਹਨਾਂ ਨੂੰ ਪੂਰਾ ਸਫਲਤਾ ਮਿਲੇ ਔਰ ਇਸ ਸ਼ਹਿਰ ਦੀ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹੋਏ ਸਮਾਜ ਦੀ ਸੇਵਾ ਕਰਨ।